ਤੂੰ ਆਪ ਬੋਲ ਕੇ ਪਾ ਦੇ ਆਪਦੇ ਹਿਸਾਬ ਨਾਲ। ਆਹ ਦੇਖੋ ਜੀ, ਵਿਹੜੇ 'ਚ ਵੀ ਪਾਣੀ ਹੈ। ਹਾਂਜੀ।
ਆਹ ਦੇਖ ਲਓ ਜੀ, ਮਜ਼੍ਹਬੀ ਸਿੱਖਾਂ ਦੀ ਧਰਮਸ਼ਾਲਾ ਦੇ ਕੋਲੇ ਅੱਜ ਆਰਮੀ ਵੱਲੋਂ ਕੈਂਟ ਲਿਆਂਦਾ ਗਿਆ ਪਾਣੀ ਦਾ, ਜੋ ਕਿ ਪਿੰਡ ਵਿੱਚ ਪਾਣੀ ਦੀ ਸਮੱਸਿਆ ਆ ਰਹੀ ਸੀ। ਸਰਦਾਰ Sarpanch Jagsir Singh Mrar ਸਾਹਿਬ, ਇਹਨਾਂ ਵੱਲੋਂ ਆਰਮੀ ਨੂੰ ਕਹਿ ਕੇ ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ।
ਤੂੰ ਆਪ ਬੋਲ ਕੇ ਪਾ ਦੇ ਆਪਦੇ ਹਿਸਾਬ ਨਾਲ। ਆਹ ਦੇਖੋ ਜੀ, ਵਿਹੜੇ 'ਚ ਵੀ ਪਾਣੀ ਹੈ। ਹਾਂਜੀ।
ਆਹ ਦੇਖ ਲਓ ਜੀ, ਮਜ਼੍ਹਬੀ ਸਿੱਖਾਂ ਦੀ ਧਰਮਸ਼ਾਲਾ ਦੇ ਕੋਲੇ ਅੱਜ ਆਰਮੀ ਵੱਲੋਂ ਕੈਂਟ ਲਿਆਂਦਾ ਗਿਆ ਪਾਣੀ ਦਾ, ਜੋ ਕਿ ਪਿੰਡ ਵਿੱਚ ਪਾਣੀ ਦੀ ਸਮੱਸਿਆ ਆ ਰਹੀ ਸੀ। ਸਰਦਾਰ Sarpanch Jagsir Singh Mrar ਸਾਹਿਬ, ਇਹਨਾਂ ਵੱਲੋਂ ਆਰਮੀ ਨੂੰ ਕਹਿ ਕੇ ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ।
ਦੋਸਤੋ, ਇਹ ਜਿਹੜਾ ਸਾਡੇ ਪਿੰਡ ਦੇ ਉੱਤੇ ਇੱਕ ਪਾਣੀ ਦਾ ਕਸ਼ਟ ਆਇਆ, ਉਹਨੂੰ ਹੱਲ ਕਰਨ ਲਈ ਅਸੀਂ ਜਦੋਜਹਿਦ ਕਰ ਰਹੇ ਹਾਂ। ਸਾਡੇ ਜ਼ਿਲ੍ਹੇ ਦੇ ਡੀਸੀ ਸਾਹਿਬ, ਕਰਨਲ ਸਾਹਿਬ, ਆਰਮੀ ਦੇ ਜਿੰਨੇ ਮੁਲਾਜ਼ਮ ਅਫਸਰ, ਉਹਨਾਂ ਸਾਰਿਆਂ ਦਾ ਧੰਨਵਾਦ ਆ ਵੀ ਇਹ ਜਿਹੜੇ ਕੈਂਟਰ ਆ ਆ ਰਹੇ ਆ ਆਰਮੀ ਦੇ ਵਿੱਚੋਂ ਤੇ ਸਾਡੇ ਲਈ ਬਹੁਤ ਇੱਕ ਅੱਗੇ ਵੀ ਜਿਹਦੇ ਕੋਲ ਪਾਣੀ ਹੈਗਾ ਉਹ ਗੁਆਂਢੀਆਂ ਨੂੰ ਵੀ ਲਿਆ ਕੇ ਦੇਵੇ। ਮੈਂਬਰ ਪੰਚਾਇਤ ਸਾਡੇ ਜੋ ਵੀ ਹੈਗੇ, ਸਾਰੇ ਸਹਿਯੋਗ ਨਾਲ ਅਸੀਂ ਅੱਜ ਇਹ ਪਾਣੀ ਆਈ ਜਾਂਦਾਗਾ। ਕੱਲ ਉਧਰ ਕੁਛ ਪਿਆ ਸੀ, ਅੱਜ ਇੱਧਰ ਪੈ ਗਿਆ। ਹੌਲੀ ਹੌਲੀ ਪਾਣੀ ਦੀ ਕੰਡੀਸ਼ਨ ਆ ਜਿਹੜੀ ਸਕਸੈਸਫੁਲ ਹੁੰਦੀ ਜਾਂਦੀ ਹੈ ਤੇ ਲੋਕਾਂ ਦੇ ਵਿੱਚ ਜਿਹੜਾ ਸੀਗਾ ਵੀ ਵੀਡੀਓ ਸਾਡੇ ਘਰਾਂ 'ਚ ਪਾਣੀ ਆਇਆ ਸਾਰਾ, ਕੱਲ ਉਧਰ ਸਾਰੇ ਤਕਰੀਬਨ ਆ ਗਿਆ, ਅੱਜ ਇੱਧਰ ਵਿਹੜੇ ਦੇ ਦੂਜੀ ਸਾਈਡ ਤੇ ਆ ਗਿਆ। ਅੱਜ ਦੋ ਕੈਂਟਰ ਆ ਗਏ ਆ। ਪਾਣੀ ਦੇਖੋ ਤਕਰੀਬਨ ਆਈ ਜਾਂਦਾ। ਇਹ ਟੈਂਕਰ ਭਰਨ ਤੇ ਉਹਦੇ ਵਿੱਚੋਂ ਤਿੰਨ ਤੋਂ ਚਾਰ ਘੰਟੇ ਲੱਗਦੇ ਆ ਤੇ ਇਹ ਜਦੋਂ ਭਰਨਗੇ ਤਾਂ ਫੇਰ ਹੀ ਆਪਣੇ ਕੋਲੇ ਆਉਣਗੇ ਬਾਈ। ਤੇ ਪਾਣੀ ਆਈ ਜਾਂਦਾ ਬਾਈ, ਪੀਣ ਵਾਲਾ ਪਾਣੀ ਆ, ਬਹੁਤ ਵਧੀਆ ਪਾਣੀ ਹੈ ਪੀਣ ਵਾਲਾ, ਭਰੋ ਪਲੀਜ਼। ਤੇ ਸਾਰੇ ਪਿੰਡ ਦਾ, ਸਾਰੇ ਸਹਿਯੋਗੀਆਂ ਦਾ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਕਿ Sarpanch Jagsir Singh ਵੱਲੋਂ ਪਾਣੀ ਦੀ ਸਮੱਸਿਆ ਨੂੰ ਹੱਲ ਕਰਨ ਦੇ ਲਈ ਆਰਮੀ ਦਾ ਕੈਂਟ ਅੱਜ ਮਜ਼੍ਹਬੀ ਸਿੱਖ ਧਰਮਸ਼ਾਲਾ ਦੇ ਕੋਲ ਲਾਇਆ ਗਿਆ ਹੈ।
ਬੈਠ ਲਿਆ।
ਸਰਪੰਚ ਸਾਹਿਬ ਖੁਦ ਆਪ ਨਾਲ ਸਹਿਯੋਗ ਕਰ ਰਹੇ ਨੇ, ਲੋਕਾਂ ਨੂੰ ਪਾਣੀ ਭਰਾ ਰਹੇ ਨੇ। ਬਹੁਤ ਵੱਡਾ ਉਪਰਾਲਾ ਸਰਪੰਚ ਸਾਹਿਬ ਦਾ, ਜੋ ਕਿ ਪਾਣੀ ਦੀ ਸਮੱਸਿਆ ਨੂੰ ਹੱਲ ਕੀਤਾ ਜਾ ਰਿਹਾ ਹੈ। ਸਰਪੰਚ ਸਾਹਿਬ ਕੀ ਕਹਿ ਰਹੇ ਨੇ, ਇਸ ਬਾਰੇ ਕੀ ਵਿਚਾਰ ਹੈ? ਸਰਪੰਚ ਸਾਹਿਬ ਬੋਲੋ।
ਹਾਂਜੀ, ਕੀ ਬੋਲੀਏ? ਬਸ ਪਾਣੀ ਭਰਾਵਾ ਪਿਆਈ ਜਾਂਦੇ ਹੈਗੇ ਆ। ਸਿੰਘ ਨੂੰ ਪੁੱਛੋ।
ਬਹੁਤ ਬਹੁਤ ਮਿਹਰਬਾਨੀ ਜੀ ਸਰਪੰਚ ਸਾਹਿਬ ਦੀ, ਜਿਨ੍ਹਾਂ ਨੇ ਪਾਣੀ ਦਿੱਤਾ ਜੀ।
ਆ ਪਰ ਪਰ ਉਧਰ ਲੈ ਜਾ ਬਾਲਟੀਆਂ ਤੂੰ।
ਜੋ ਕਿ Sarpanch Jagsir Singh ਵੱਲੋਂ ਪਾਣੀ ਦੀ ਸਮੱਸਿਆ ਨੂੰ ਹੱਲ ਕਰਨ ਦੇ ਲਈ ਆਰਮੀ ਦਾ ਕੈਂਟ ਅੱਜ ਮਜ਼੍ਹਬੀ ਸਿੱਖ ਧਰਮਸ਼ਾਲਾ ਦੇ ਕੋਲ ਲਾਇਆ ਗਿਆ ਹੈ।
ਬੈਠ ਲਿਆ।
ਸਰਪੰਚ ਸਾਹਿਬ ਖੁਦ ਆਪ ਨਾਲ ਸਹਿਯੋਗ ਕਰ ਰਹੇ ਨੇ, ਲੋਕਾਂ ਨੂੰ ਪਾਣੀ ਭਰਾ ਰਹੇ ਨੇ। ਬਹੁਤ ਵੱਡਾ ਉਪਰਾਲਾ ਸਰਪੰਚ ਸਾਹਿਬ ਦਾ, ਜੋ ਕਿ ਪਾਣੀ ਦੀ ਸਮੱਸਿਆ ਨੂੰ ਹੱਲ ਕੀਤਾ ਜਾ ਰਿਹਾ ਹੈ। ਸਰਪੰਚ ਸਾਹਿਬ ਕੀ ਕਹਿ ਰਹੇ ਨੇ, ਇਸ ਬਾਰੇ ਕੀ ਵਿਚਾਰ ਹੈ? ਸਰਪੰਚ ਸਾਹਿਬ ਬੋਲੋ।
ਹਾਂਜੀ, ਕੀ ਬੋਲੀਏ? ਬਸ ਪਾਣੀ ਭਰਾਵਾ ਪਿਆਈ ਜਾਂਦੇ ਹੈਗੇ ਆ। ਸਿੰਘ ਨੂੰ ਪੁੱਛੋ।
ਬਹੁਤ ਬਹੁਤ ਮਿਹਰਬਾਨੀ ਜੀ ਸਰਪੰਚ ਸਾਹਿਬ ਦੀ, ਜਿਨ੍ਹਾਂ ਨੇ ਪਾਣੀ ਦਿੱਤਾ ਜੀ।
ਆ ਪਰ ਪਰ ਉਧਰ ਲੈ ਜਾ ਬਾਲਟੀਆਂ ਤੂੰ। ਦੋਸਤੋ, ਇਹ ਜਿਹੜਾ ਸਾਡੇ ਪਿੰਡ ਦੇ ਉੱਤੇ ਇੱਕ ਪਾਣੀ ਦਾ ਕਸ਼ਟ ਆਇਆ, ਉਹਨੂੰ ਹੱਲ ਕਰਨ ਲਈ ਅਸੀਂ ਜਦੋਜਹਿਦ ਕਰ ਰਹੇ ਹਾਂ। ਸਾਡੇ ਜ਼ਿਲ੍ਹੇ ਦੇ ਡੀਸੀ ਸਾਹਿਬ, ਕਰਨਲ ਸਾਹਿਬ, ਆਰਮੀ ਦੇ ਜਿੰਨੇ ਮੁਲਾਜ਼ਮ ਅਫਸਰ, ਉਹਨਾਂ ਸਾਰਿਆਂ ਦਾ ਧੰਨਵਾਦ ਹੈ ਵੀ ਇਹ ਜਿਹੜੇ ਕੈਂਟਰ ਆ ਆ ਰਹੇ ਆ ਆਰਮੀ ਦੇ ਵਿੱਚੋਂ ਤੇ ਸਾਡੇ ਲਈ ਬਹੁਤ ਇੱਕ ਉਹ ਆਪ ਬੋਲ ਕੇ ਪਾ ਦੇ ਆਪਦੇ ਹਿਸਾਬ ਨਾਲ ਵੀ। ਆਹ ਦੇਖੋ ਜੀ, ਵਿਹੜੇ 'ਚ ਵੀ ਪਾਣੀ ਆ। ਹਾਂਜੀ।
ਆਹ ਦੇਖ ਲਓ ਜੀ, ਮਜ਼੍ਹਬੀ ਸਿੱਖਾਂ ਦੀ ਧਰਮਸ਼ਾਲਾ ਦੇ ਕੋਲੇ ਅੱਜ ਆਰਮੀ ਵੱਲੋਂ ਕੈਂਟ ਲਿਆਂਦਾ ਗਿਆ ਪਾਣੀ ਦਾ, ਜੋ ਕਿ ਪਿੰਡ ਵਿੱਚ ਪਾਣੀ ਦੀ ਸਮੱਸਿਆ ਆ ਰਹੀ ਸੀ। ਸਰਦਾਰ Sarpanch Jagsir Singh Mrar ਸਾਹਿਬ, ਇਹਨਾਂ ਵੱਲੋਂ ਆਰਮੀ ਨੂੰ ਕਹਿ ਕੇ ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ।
ਅੱਗੇ ਵੀ ਜਿਹਦੇ ਕੋਲ ਪਾਣੀ ਹੈਗਾ ਉਹ ਗੁਆਂਢੀਆਂ ਨੂੰ ਵੀ ਲਿਆ ਕੇ ਦੇਵੇ। ਮੈਂਬਰ ਪੰਚਾਇਤ ਸਾਡੇ ਜੋ ਵੀ ਹੈਗੇ, ਸਾਰੇ ਸਹਿਯੋਗ ਨਾਲ ਅਸੀਂ ਅੱਜ ਇਹ ਪਾਣੀ ਆਈ ਜਾਂਦਾਗਾ। ਕੱਲ ਉਧਰ ਕੁਛ ਪਿਆ ਸੀ, ਅੱਜ ਇੱਧਰ ਪੈ ਗਿਆ। ਹੌਲੀ ਹੌਲੀ ਪਾਣੀ ਦੀ ਕੰਡੀਸ਼ਨ ਆ ਜਿਹੜੀ ਸੈਂਸਿਬਲ ਹੁੰਦੀ ਜਾਂਦੀ ਹੈ ਤੇ ਲੋਕਾਂ ਦੇ ਵਿੱਚ ਜਿਹੜਾ ਸੀਗਾ ਵੀ ਵੀਡੀਓ ਸਾਡੇ ਘਰਾਂ 'ਚ ਪਾਣੀ ਆਇਆ ਸਾਰਾ, ਕੱਲ ਉਧਰ ਸਾਰੇ ਤਕਰੀਬਨ ਆ ਗਿਆ, ਅੱਜ ਇੱਧਰ ਵਿਹੜੇ ਦੇ ਦੂਜੀ ਸਾਈਡ ਤੇ ਆ ਗਿਆ। ਅੱਜ ਦੋ ਕੈਂਟਰ ਆ ਗਏ ਆ। ਪਾਣੀ ਦੇਖੋ ਤਕਰੀਬਨ ਆਈ ਜਾਂਦਾ। ਇਹ ਟੈਂਕਰ ਭਰਨ ਤੇ ਉਹਦੇ ਵਿੱਚੋਂ ਤਿੰਨ ਤੋਂ ਚਾਰ ਘੰਟੇ ਲੱਗਦੇ ਆ ਤੇ ਇਹ ਜਦੋਂ ਭਰਨਗੇ ਤਾਂ ਫੇਰ ਹੀ ਆਪਣੇ ਕੋਲੇ ਆਉਣਗੇ ਬਾਈ। ਤੇ ਪਾਣੀ ਆਈ ਜਾਂਦਾ ਬਾਈ, ਪੀਣ ਵਾਲਾ ਪਾਣੀ ਹੈ, ਬਹੁਤ ਵਧੀਆ ਪਾਣੀ ਹੈ ਪੀਣ ਵਾਲਾ, ਭਰੋ ਪਲੀਜ਼। ਤੇ ਸਾਰੇ ਪਿੰਡ ਦਾ, ਸਾਰੇ ਸਹਿਯੋਗੀਆਂ ਦਾ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।